ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਯਾਰ, ਸਾਡੇ ਉੱਪਰ ਨਾ ਵਿਪਤਾ ਪੈ ਗਈ ਹੈ, ਬਹੁਤ ਵੱਡੀ ਵਿਪਤਾ। ਹੁਣ ਸਾਨੂੰ ਇਹ ਚੀਜ਼ ਨਹੀਂ ਪਤਾ ਕਿ ਵਿਪਤਾ ਕਿਉਂ ਪੈ ਗਈ ਹੈ, ਕਿ ਰੱਬ ਸਾਡੇ ਨਾਲ ਕੀ ਚਾਹੁੰਦਾ, ਕੀ ਨਹੀਂ ਚਾਹੁੰਦਾ, ਰੱਬ ਜਾਣੇ ਸਾਨੂੰ। ਅਸੀਂ ਗਏ ਸੀ ਬਾਈ ਜੀ ਪਿਛਲੇ ਹਫਤੇ ਚੰਡੀਗੜ੍ਹ, ਪਿਛਲੇ ਮੰਗਲਵਾਰ, ਅੱਜ ਮੰਗਲਵਾਰ ਹੈ ਜੀ, ਠੀਕ ਹੈ ਜੀ। ਚੰਡੀਗੜ੍ਹ ਤੋਂ ਜਦੋਂ ਵਾਪਸ ਆਏ ਹਾਂ, ਵਾਪਸ ਆਉਣ ਤੋਂ ਬਾਅਦ ਡੈਡੀ ਸਾਡੇ ਨਾਲ ਲੜ ਪਿਆ ਬਿਨਾਂ ਗੱਲ ਤੋਂ, ਕੋਈ ਗੱਲ ਨਹੀਂ ਬਾਤ ਨਹੀਂ। ਜੋਤੀ ਨਾਲ ਕੋਈ ਗੱਲ ਹੋਈ ਸੀਗੀ ਤੇ ਉਹ ਬਸ ਉੱਥੇ ਵੀ ਲੜ ਪਿਆ। ਲੜ ਕੇ ਘਰੋਂ ਚਲਾ ਗਿਆ ਜੀ ਉਹ। ਫਿਰ ਅਸੀਂ ਫੋਨ ਕਰਦੇ ਰਹੇ, ਆ ਜਾਓ, ਆ ਜਾਓ, ਆ ਜਾਓ, ਆ ਜਾਓ। 8:30, 9 ਵਜੇ ਘਰੇ ਆਏ ਨੇ ਉਹ। ਉਸ ਤੋਂ ਬਾਅਦ ਬਾਈ ਜੀ ਇਹ ਨਾ ਹੌਲੀ ਹੌਲੀ ਨਾ, ਜਿਵੇਂ ਬੰਦਾ ਇਕੱਲਾ ਨਹੀਂ ਗੱਲਾਂ ਕਰਦਾ, ਐਦਾਂ ਗੱਲਾਂ ਕਰਨ ਲੱਗ ਗਏ, ਜਿਵੇਂ ਐਂ ਬੈਠੇ ਸਿਰ ਮਾਰਦੇ ਆ, ਕਿਸੇ ਨਾਲ ਗੱਲਾਂ ਕਰਦੇ ਆ, ਐਂ ਕਰਨ ਲੱਗ ਗਏ। ਅਸੀਂ ਇਹਨਾਂ ਨੂੰ ਬਹੁਤ ਪੁੱਛਿਆ ਕਿ ਕੀ ਹੋਇਆ ਤੁਹਾਨੂੰ, ਕੀ ਗੱਲਬਾਤ ਆ, ਜਾਂ ਕੋਈ ਚੀਜ਼ ਦਿਖਦੀ ਆ, ਜਾਂ ਕੀ ਹੋਇਆ ਕੀ ਨਹੀਂ ਹੋਇਆ, ਤੁਸੀਂ ਐਂ ਇਕੱਲੇ ਗੱਲਾਂ ਕਿਉਂ ਕਰਦੇ ਹੋ? ਉਹ ਕਹਿੰਦੇ, ਬੇਟਾ ਮੈਨੂੰ ਕੋਈ ਦੁੱਖ ਤਕਲੀਫ ਨਹੀਂ, ਕੋਈ ਕੁਛ ਨਹੀਂ। ਹੌਲੀ ਹੌਲੀ ਕਰਦੇ ਕਰਦੇ ਉਹਨਾਂ ਦਾ ਕੰਮ ਨਾ ਵੱਧਦਾ ਗਿਆ ਜੀ, ਇਹ ਕੰਮ ਵਧੀ ਗਿਆ। ਉਸ ਤੋਂ ਬਾਅਦ ਬਾਈ ਜੀ, ਹੁਣ ਇਹਨਾਂ ਨੂੰ ਕੱਲ੍ਹ ਰਾਤ ਦੀ ਗੱਲ, ਕੱਲ੍ਹ ਛੇਵਾਂ ਸੱਤਵਾਂ ਦਿਨ ਸੀ। ਮੈਂ ਜੋਤੀ ਨੂੰ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਇਹਨਾਂ ਦਾ ਕੰਮ ਨਾ ਹੌਲੀ ਹੌਲੀ ਵੱਧਦਾ ਜਾਣਾ, ਕਿਉਂਕਿ ਪਹਿਲਾਂ ਜਦੋਂ ਮੰਮੀ ਜਿਉਂਦੀ ਸੀ ਉਦੋਂ ਵੀ ਕਰਦੇ ਹੁੰਦੇ ਸੀ ਇਹ। ਤੇ ਕੱਲ੍ਹ ਰਾਤ ਨੂੰ ਇਹ ਇੱਥੇ 3, 3:30 ਦੇ ਘਰੇ ਆਏ ਹੋਏ ਨੇ, 9:30 ਵਜੇ ਤੱਕ ਇੱਥੇ ਬੈਠੇ ਨੇ ਸਾਡੇ ਕੋਲ ਇਹ, ਇਸ ਕਮਰੇ 'ਚ। ਇਕੱਲੇ ਹੀ ਬੋਲੀ ਗਏ ਨੇ, ਇਕੱਲੇ ਹੀ ਪਤਾ ਨਹੀਂ ਕੀ ਕਰੀ ਗਏ ਨੇ। ਪਹਿਲਾਂ ਤਾਂ ਬੋਲਦੇ ਸੀਗੇ, ਮੂੰਹ ਮੂੰਹ 'ਚ ਬੋਲਦੇ ਸੀ, ਆਵਾਜ਼ ਨਹੀਂ ਆਉਂਦੀ। ਫਿਰ ਆਵਾਜ਼ ਵੀ ਆਉਣ ਲੱਗੀ, ਹੌਲੀ ਹੌਲੀ ਗੱਲਾਂ ਕਰਨ ਲੱਗ ਗਏ। ਮੈਂ ਇਹ ਕਰ ਦੂੰ, ਗੰਦਾ ਨਾਲਾ ਸਾਫ਼ ਨਹੀਂ ਕਰਾਇਆ। ਜਿਵੇਂ ਖਬਰਾਂ ਦੇਖ ਕੇ, ਪੋਲੀਟੀਸ਼ਨ ਦੀਆਂ ਗੱਲਾਂ ਦੇਖ ਕੇ, ਸੰਸਦ ਦੇ ਵਿੱਚ ਸਾਰੇ ਮੇਰੇ ਬੰਦੇ ਆ, ਕਹਿੰਦੇ ਇਹ ਕਰ ਦੂੰਗਾ ਮੈਂ, ਉਹ ਕਰ ਦੂੰਗਾ, ਸਾਰੇ ਸਹੀ ਤਰ੍ਹਾਂ ਰਹੋ, ਮਤਲਬ ਕਿ ਹੋਰ ਹੀ ਗੱਲਾਂ ਕਰੀ ਜਾਂਦੇ ਸੀਗੇ, ਜਿਵੇਂ ਪੋਲੀਟੀਸ਼ਨ ਨਹੀਂ ਕਰਦੇ ਹੁੰਦੇ, ਇੱਦਾਂ ਦੀ ਗੱਲਾਂ ਕਰਦੇ ਸੀਗੇ। ਤੇ ਉਸ ਤੋਂ ਬਾਅਦ ਬਾਈ ਜੀ, ਇਹ ਡੈਡੀ ਮੇਰੇ ਕਦੀ ਇੰਨੀ ਚਾਹ ਪੀਂਦੇ ਨਹੀਂ ਹੁੰਦੇ। ਇਹਨਾਂ ਨੇ ਕੱਲ੍ਹ ਘੱਟੋ ਘੱਟ 3 ਵਜੇ ਤੋਂ ਲੈ ਕੇ ਆਪਣਾ 9, 9:30 ਤੱਕ ਇਹਨਾਂ ਨੇ ਪੰਜ ਵਾਰ ਚਾਹ ਪੀ ਲਈ। ਪੰਜ ਵਾਰ ਚਾਹ ਪੀਣ ਤੋਂ ਬਾਅਦ ਰਾਤ ਨੂੰ 10 ਵਜੇ ਤੋਂ ਲੈ ਕੇ 1 ਵਜੇ ਤੱਕ ਇਹ ਸੁੱਤੇ ਨੇ, 1, 1:30 ਵਜੇ ਤੱਕ ਸੁੱਤੇ ਨੇ ਇਹ।
ਤੁਹਾਡੇ ਉਹ
ਤੇ ਬਾਈ ਜੀ, 1, 1:30 ਵਜੇ ਤੱਕ ਉਹ ਸੋਏ ਨੇ। ਉਸ ਤੋਂ ਬਾਅਦ 1:30 ਵਜੇ ਤੋਂ ਲੈ ਕੇ ਸਵੇਰੇ 7 ਵਜੇ ਤੱਕ ਉਹ ਸਾਰੀ ਰਾਤ ਉਹਨਾਂ ਨੇ ਚਾਹ ਹੀ ਪੀਤੀ ਆ। ਇਹ ਸਾਨੂੰ ਪਤਾ ਤਾਂ ਲੱਗਿਆ ਕਿ ਜਦੋਂ ਅਸੀਂ ਕਮਰੇ 'ਚ ਗਏ, ਜਾਂ ਜੋਤੀ ਕਹਿੰਦੀ ਕਿ ਇੰਨੇ ਭਾਂਡੇ ਕਾਹਦੇ ਨੇ, ਡੈਡੀ ਚਾਹ ਬਣਾਈ ਸੀਗੀ? ਉਹ ਕਹਿੰਦੇ, ਹਾਂ, ਮੈਂ ਸਾਰੀ ਰਾਤ ਚਾਹ ਪੀਤੀ ਆ। ਤੇ ਫਿਰ ਇਹ ਕੰਧ ਕੰਨੀ ਮੂੰਹ ਕਰਕੇ ਕਹਿੰਦੇ, ਤੂੰ ਮੈਨੂੰ ਚਾਹ ਪਿਆ ਪਿਆ ਕੇ ਨਾ ਮੇਰਾ ਮੂੰਹ ਛਿੱਲਤਾ।
ਪਤਾ ਨਹੀਂ ਕਿਹਨੂੰ ਕਹਿੰਦੇ ਸੀਗੇ। ਫਿਰ ਉਸ ਵਾਰ ਹੁਣ ਅਸੀਂ ਚੰਡੀਗੜ੍ਹੋਂ ਹੁਣ ਆਏ ਹਾਂ ਜੀ, ਸਭ ਕੁਝ ਦਿਖਾ ਦਿਖੂ ਕੇ ਅੱਜ ਡੈਡੀ ਨੂੰ ਲੈ ਕੇ ਨਹੀਂ ਗਏ। ਜੇ ਚੰਡੀਗੜ੍ਹੋਂ ਹੁਣ ਆਏ ਹਾਂ ਤੇ ਹੁਣ ਆ ਕੇ ਮੈਂ ਜੋਤੀ ਨੂੰ ਕਿਹਾ, ਜੋਤੀ ਚਾਹ ਬਣਾ ਲੈ, ਸਭ ਕੁਝ ਕਰ ਲੈ। ਚਾਹ ਬਣਾ ਕੇ ਮੈਂ ਕਿਹਾ, ਜੋਤੀ ਐਂ ਕਰ, ਦੋ ਮੱਠੀਆਂ ਲੈ ਆ, ਕਿ ਦੋ ਮੱਠੀਆਂ ਖਾਣੀਆਂ ਨੇ। ਤੇ ਦੋ ਮੱਠੀਆਂ ਉਹ ਲੈ ਕੇ ਆਈ, ਲੈ ਕੇ ਕੀ ਆਈ, ਮੱਠੀ ਮਿਲੀ ਨਹੀਂ ਉੱਥੇ ਜੀ। ਜਦ ਦੇਖਿਆ ਕਿ ਮੱਠੀ ਦਾ ਪੈਕਟ ਕੋਈ ਦੇ ਚੂਹੀ ਚੂਹੀ ਖਿੱਚ ਕੇ ਫਰਿੱਜ ਦੇ ਪਿੱਛੇ ਸੱਟ ਗਿਆ ਹੋਵੇ, ਉਹਨੇ ਫਰਿੱਜ ਫਰੁੱਜ ਸਾਰਾ ਦੇਖਿਆ। ਫਿਰ ਉਹ ਕਹਿੰਦੀ ਕਿ ਮੇਰੇ ਹੁਣ ਸਮਝ ਆਇਆ ਕਿ ਡੈਡੀ ਦਾ ਮੂੰਹ ਕਿਉਂ ਛਿੱਲਿਆ ਸੀ, ਕਿਉਂਕਿ ਡੈਡੀ ਮੱਠੀ ਖਾਂਦੇ ਹੀ ਨਹੀਂ ਸੀਗੇ, ਉਹਨਾਂ ਦੇ ਦੰਦ ਨਹੀਂ ਹੈਗੇ ਤੇ ਮੱਠੀ ਖਾਂਦੇ ਨਹੀਂ ਸੀ। ਰਾਤ ਉਹ ਪੂਰਾ ਪੈਕਟ ਮੱਠੀਆਂ ਦਾ ਵੀ ਖਾ ਗਏ। ਸਾਨੂੰ ਉਹ ਦੁੱਖ ਨਹੀਂ। ਹੁਣ ਦੂਜੀ ਗੱਲ ਇਹ ਕਿ ਉਸ ਤੋਂ ਬਾਅਦ ਸਵੇਰੇ ਅਸੀਂ ਇਹਨਾਂ ਨੂੰ ਲੈ ਕੇ ਨਹੀਂ ਗਏ। ਅਸੀਂ ਕਿਹਾ ਚੰਡੀਗੜ੍ਹ ਕੀ ਲੈ ਕੇ ਜਾਣਾ, ਕਿ ਇਕੱਲੇ ਹੀ ਬੋਲੀ ਜਾਂਦੇ ਨੇ, ਇਕੱਲੇ ਹੀ ਅਸੀਂ, ਇਹ ਮੈਨੂੰ ਸਾਂਭਣਗੇ ਕਿ ਡੈਡੀ ਨੂੰ ਸਾਂਭਣਗੇ। ਫਿਰ ਭੂਆ ਨੂੰ ਬੁਲਾਇਆ, ਭੂਆ ਆਈ ਘਰੇ, ਉਹ ਆਪਣੇ ਘਰੇ ਲੈ ਗਈ। ਆਪਣੇ ਘਰੇ ਲੈ ਗਈ, ਉੱਥੇ ਰੋਟੀ ਪਾਣੀ ਉਹਨਾਂ ਨੇ ਖਾਧਾ। ਤੇ ਉਸ ਵਾਰ ਕਹਿੰਦੇ ਕਿ ਮੈਂ ਆਇਆ ਜੀ, ਮੈਂ ਮਾੜਾ ਜਿਹਾ ਬੱਚਿਆਂ ਨੂੰ ਮਿਲ ਕੇ ਆਇਆ। ਤੇ ਭੂਆ ਕਹਿੰਦੀ ਬੈਠੇ ਇਕੱਲਾ ਗੱਲਾਂ ਕਰੀ ਜਾਂਦਾ ਸੀਗਾ। ਆਏ ਇੱਥੇ ਘਰੇ ਆਏ, ਰਿਕਸ਼ਾ ਇੱਥੇ ਖੜ੍ਹਾਤੀ ਤੇ ਰਿਕਸ਼ੇ ਦੇ ਪਿੱਛੇ ਇਹਨਾਂ ਨੇ ਨਾ ਬੋਰੀਆਂ ਲਾਈਆਂ ਹੋਈਆਂ, ਉਹ ਬੋਰੀ ਦੇ ਵਿੱਚ ਨਾ ਇਹਨਾਂ ਨੇ ਫੋਨ ਪਾਤਾ। ਆਹ ਪਿਆ ਫੋਨ, ਆਹ ਪਿਆ ਫੋਨ, ਉਹ ਇਹਨਾਂ ਦਾ ਫੋਨ ਆ ਡੈਡੀ ਦਾ। ਉਹ ਬੋਰੀ 'ਚ ਫੋਨ ਪਾਉਣ ਤੋਂ ਬਾਅਦ ਇਹ ਤੁਰ ਕੇ ਰੱਬ ਜਾਣੇ ਕਿੱਧਰ ਨੂੰ ਨਿਕਲ ਗਏ, ਕਿੱਧਰ ਨੂੰ ਨਹੀਂ, ਸਾਨੂੰ ਹਜੇ ਤੱਕ ਨਹੀਂ ਪਤਾ। ਤੇ ਹੁਣ ਸ਼ਾਮ ਦੇ 6:30 ਹੋ ਗਏ ਨੇ, ਹਜੇ ਤੱਕ ਘਰੇ ਨਹੀਂ ਵੜੇ ਉਹ। ਜਦ ਦਿਮਾਗ ਹੀ ਖਿਸਕਿਆ ਹੋਇਆ, ਰੱਬ ਜਾਣੇ ਉਹ ਕਿੱਥੇ ਗਏ ਨੇ, ਕਿੱਥੇ ਨਹੀਂ ਗਏ, ਕੋਈ ਪਤਾ ਨਹੀਂ। ਪਹਿਲੀ ਗੱਲ ਇਹ ਜੀ, ਮੇਰੇ ਡੈਡੀ ਕਦੀ ਵੀ ਰਿਕਸ਼ਾ ਛੱਡ ਕੇ ਨਹੀਂ ਜਾਂਦਾ। ਦੂਜੀ ਗੱਲ, ਉਹ ਕਦੀ ਆਪਣਾ ਫੋਨ ਰਿਕਸ਼ੇ ਦੀ ਝੋਲੀ 'ਚ ਨਹੀਂ ਰੱਖਦਾ। ਇਹ ਦੋ ਚੀਜ਼ਾਂ ਦਾ ਬੜਾ ਵਿਸਾਹ ਖਾਂਦਾ ਉਹ, ਆਪਣਾ ਫੋਨ ਨਹੀਂ ਭੁੱਲਦਾ ਉਹ। ਦੂਜੀ ਗੱਲ, ਜੇ ਰਿਕਸ਼ਾ ਖੜ੍ਹੀ ਵੀ ਕਰਦੇ, ਉਹ ਕਹਿੰਦੇ ਕਿ ਮੈਨੂੰ ਟਾਇਰ ਥੋੜ੍ਹੇ ਅੱਗੇ ਕਰ ਦਿਓ, ਮੈਨੂੰ ਟਾਇਰ ਦਿਖਣਾ ਚਾਹੀਦਾ। ਹੁਣ ਪਤਾ ਨਹੀਂ ਕਿੱਥੇ ਚੱਲ ਗਏ, ਕਿੱਥੇ ਨਹੀਂ ਚੱਲ ਗਏ। ਤੇ ਜੇ ਹੋ ਸਕਿਆ ਵੀਡੀਓ 'ਚ ਮੈਂ ਆਪਣੇ ਡੈਡੀ ਦੀ ਫੋਟੋ ਵੀ ਲਾ ਦੂੰਗਾ, ਤੇ ਜ਼ਰੂਰ ਦੱਸਿਓ ਜ਼ਰੂਰ ਜੇ ਤੁਹਾਨੂੰ ਕਿਤੇ ਦਿਖਦੇ ਹੋਣ, ਕੁਛ ਵੀ ਹੋਵੇ ਤਾਂ ਪਲੀਜ਼ ਦੱਸਿਓ ਜ਼ਰੂਰ। ਤੁਸੀਂ ਸਾਰਿਆਂ ਨੇ ਦੇਖੇ ਹੋਏ ਨੇ ਕਿ ਡੈਡੀ ਕਿਹੋ ਜਿਹੇ ਨੇ, ਘਰੋਂ ਚੱਲ ਗਏ ਨੇ ਉਹ। ਠੀਕ ਹੈ ਜੀ, ਬਸ ਇੰਨੀ ਹੈਲਪ ਕਰਿਓ ਜੀ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਜੋ ਵੀ ਕੁਛ ਹੋਊਗਾ, ਅਪਡੇਟ ਹੋਊਗੀ, ਜੇ ਮਿਲਦੇ ਜਾਂ ਕੁਛ ਵੀ ਹੁੰਦਾ ਤੇ ਮੈਂ ਤੁਹਾਨੂੰ ਜ਼ਰੂਰ ਦੱਸੂੰਗਾ।